ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਜੈਕਟ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਉਹਦੇ ਜੀ ਜੈਕਟ ਬਣਾਉਣ ਲਈ ਆਪਾਂ ਨੂੰ 6-6 ਧਾਗਿਆਂ ਦੇ ਹਿਸਾਬ ਨਾਲ ਧਾਗੇ ਚਾਹੀਦੇ। ਆਪਾਂ 6-6 ਦੇ ਹਿਸਾਬ ਨਾਲ ਧਾਗੇ ਲੈ ਕੇ 5 ਧਾਗੇ ਵੱਧ ਰੱਖਿਆ। ਤੁਸੀਂ ਜਿੰਨੇ ਵੀ ਧਾਗੇ ਰੱਖਣੇ 6 ਦੇ ਹਿਸਾਬ ਨਾਲ ਧਾਗੇ ਰੱਖ ਕੇ 5 ਧਾਗੇ ਜ਼ਿਆਦਾ ਰੱਖਣੇ। ਕਿਵੇਂ ਬਣੂਗਾ ਤੁਹਾਨੂੰ ਆਪਾਂ ਦੱਸਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਇਹ ਧਾਗਾ ਆਪਣੇ ਡਿਜ਼ਾਈਨ 'ਚ ਨਹੀਂ ਆਉਂਦਾ। ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇੱਕ ਧਾਗਾ ਉਲਟਾ ਬੁਣਾਂਗੇ, ਧਾਗਾ ਬੈਕ ਸਾਈਡ ਲੈ ਜਾਂਗੇ, ਇੱਕ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਆਪਣੀ ਸਾਈਡ, ਇੱਕ ਉਲਟਾ ਬਣਾਵਾਂਗੇ, ਧਾਗਾ ਬੈਕ ਸਾਈਡ, ਤਿੰਨ ਸਿੱਧੇ, 1 2 3। ਇੱਥੇ ਤੱਕ ਆਪਣਾ 6 ਧਾਗਿਆਂ ਦਾ ਕੰਪਲੀਟ ਹੋ ਗਿਆ ਡਿਜ਼ਾਈਨ। 2 4 6। ਫਿਰ ਧਾਗਾ ਆਪਣੀ ਸਾਈਡ ਦੁਬਾਰਾ ਉਸ ਤਰ੍ਹਾਂ ਕਰਨਾ, ਇੱਕ ਉਲਟਾ, ਬੈਕ ਸਾਈਡ ਧਾਗਾ, ਇੱਕ ਬਿਨਾਂ ਬੁਣੇ ਉਤਾਰਾਂਗੇ, ਫਿਰ ਇੱਕ ਉਲਟਾ, ਫਿਰ ਧਾਗਾ ਬੈਕ ਸਾਈਡ ਲੈ ਜਾਂਗੇ, ਤਿੰਨ ਧਾਗੇ ਸਿੱਧੇ, ਫਿਰ ਉਸੇ ਤਰ੍ਹਾਂ ਦੁਬਾਰੇ ਇੱਕ ਉਲਟਾ ਧਾਗਾ, ਧਾਗਾ ਬੈਕ ਸਾਈਡ ਬਿਨਾਂ ਬੁਣੇ, ਫਿਰ ਇੱਕ ਉਲਟਾ ਧਾਗਾ ਬੈਕ ਸਾਈਡ, ਤਿੰਨ ਬਿਨਾਂ, ਇਸ ਤਰ੍ਹਾਂ ਸਿੱਧੇ ਬੁਣਾਂਗੇ, ਫਿਰ ਧਾਗਾ ਆਪਣੀ ਸਾਈਡ, ਇੱਕ ਉਲਟਾ ਧਾਗਾ ਬੈਕ ਸਾਈਡ ਬਿਨਾਂ ਬੁਣੇ ਉਤਾਰਾਂਗੇ, ਇੱਕ ਫਿਰ ਉਲਟਾ ਧਾਗਾ ਬੈਕ ਸਾਈਡ, ਲਾਸਟ ਵਾਲਾ ਇੱਕ ਰਹਿ ਗਿਆ, ਉਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਤਿੰਨ ਸਿੱਧੇ ਬੁਣੇ ਉਹਨਾਂ ਨੂੰ ਤਾਂ ਇੱਧਰ ਉਲਟੇ ਹੀ ਬਣਾਉਣਾ, ਜਿਹੜਾ ਆਪਾਂ ਬਿਨਾਂ ਬੁਣੇ ਉਤਾਰਦੇ ਹਾਂ ਉਹ ਤੁਹਾਨੂੰ ਦੱਸਦੇ ਹਾਂ ਕਿਵੇਂ ਕਰਨਾ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਜਿਹੜਾ ਇੱਧਰ ਇੱਕ ਉਲਟਾ ਬੁਣਿਆ ਉਹਨੂੰ ਇੱਧਰ ਸਿੱਧਾ ਬੁਣਨਾ, ਬੈਕ ਸਾਈਡ ਉਹਨੂੰ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੀ ਸਾਈਡ, ਜਿਹੜਾ ਉੱਧਰ ਬਿਨਾਂ ਬੁਣੇ ਉਤਾਰਿਆ ਉਹ ਇੱਧਰ ਵੀ ਇਸੇ ਤਰ੍ਹਾਂ ਹੀ ਉਤਾਰਨਾ। ਬੈਕ ਸਾਈਡ ਤੋਂ ਇਸੇ ਤਰ੍ਹਾਂ ਉਤਾਰ ਕੇ ਧਾਗਾ ਉੱਧਰਲੀ ਸਾਈਡ ਲੈ ਜਾਂਗੇ, ਜਿਹੜਾ ਉਲਟਾ ਬੁਣਿਆ ਸੀ ਇੱਕ ਉਹਨੂੰ ਸਿੱਧਾ ਬਣਾ ਲਾਂਗੇ, ਫਿਰ ਆਪਣੀ ਸਾਈਡ ਜਿਹੜੇ ਤਿੰਨ ਉੱਧਰ ਸਿੱਧੇ ਬਣਾਏ ਸੀ ਉਹਨਾਂ ਨੂੰ ਉਲਟੇ ਬਣਾਵਾਂਗੇ, ਤਿੰਨ ਉਲਟੇ। ਦੁਬਾਰਾ ਫਿਰ ਉਸੇ ਤਰ੍ਹਾਂ ਜਿਹੜਾ ਉੱਧਰ ਉਲਟਾ ਬਣਿਆ ਸੀ ਇੱਕ ਉਹਨੂੰ ਸਿੱਧਾ, ਧਾਗਾ ਆਪਣੀ ਸਾਈਡ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹ ਐਂ ਉਤਾਰਨਾ, ਫਿਰ ਜਿਹੜਾ ਇੱਕ ਉਲਟਾ ਬੁਣਿਆ ਸੀ ਉਹਨੂੰ ਫੇਰ ਸਿੱਧਾ, ਫਿਰ ਧਾਗਾ ਆਪਣੀ ਸਾਈਡ, ਤਿੰਨ ਉਲਟੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ। ਐਂਡ ਤੱਕ ਵੀਡੀਓ ਜ਼ਰੂਰ ਦੇਖੋ, ਤੁਹਾਨੂੰ ਦਿਖਾਵਾਂਗੇ ਅਸੀਂ ਵੀ ਇਹ ਕਿੰਨਾ ਪਿਆਰਾ ਲੱਗਦਾ ਬਣਿਆ ਹੋਇਆ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਜੈਕਟ, ਕੋਟੀ, ਸਵੈਟਰ ਲਈ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਇਸ ਤਰ੍ਹਾਂ ਜਿਹੜਾ ਇੱਕ ਉਲਟਾ ਬਣਿਆ ਸੀ ਉਹਨੂੰ ਉਲਟਾ, ਧਾਗਾ ਆਪਣੀ ਸਾਈਡ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਇਸ ਤਰ੍ਹਾਂ, ਅਤੇ ਫੇਰ ਉਸੇ ਤਰ੍ਹਾਂ ਲਾਸਟ ਵਾਲੇ ਇੱਕ ਨੂੰ ਇਸ ਤਰ੍ਹਾਂ ਬਣਾ ਲਾਂਗੇ। ਦੋ ਸਲਾਈਆਂ ਹੋ ਗਈਆਂ, ਆਪਾਂ ਆ ਗਏ ਹੁਣ ਤੀਜੀ ਸਿਲਾਈ 'ਤੇ। ਤੀਜੀ ਸਿਲਾਈ ਸੇਮ ਕੱਢਣੀ ਆ ਜਿਵੇਂ ਆਪਾਂ ਪਹਿਲਾਂ ਕੱਢੀ ਆ ਪਹਿਲੀ ਸਿਲਾਈ। ਜਿਹੜਾ ਇੱਕ ਉਲਟਾ ਬੁਣ ਲਿਆ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹ ਇਸ ਤਰ੍ਹਾਂ ਉਤਾਰਨਾ, ਇੱਕ ਉਲਟਾ ਬੁਣਨਾ। ਇਹ ਜਿਵੇਂ ਪਹਿਲੀ ਸਿਲਾਈ ਪਾਈ ਆਪਾਂ ਨੇ ਉਵੇਂ ਪਾਉਣੀ ਆ। ਤਿੰਨ ਫੇਰ ਉਸ ਤਰ੍ਹਾਂ ਸਿੱਧੇ, ਧਾਗਾ ਫੇਰ ਆਪਣੀ ਸਾਈਡ, ਉਲਟਾ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਉਸੇ ਤਰ੍ਹਾਂ ਉਤਾਰਨਾ, ਇੱਕ ਫੇਰ ਉਲਟਾ, ਤਿੰਨ ਫੇਰ ਸਿੱਧੇ।
ਧਾਗਾ ਫੇਰ ਆਪਣੀ ਸਾਈਡ, ਜਿਹੜਾ ਉਲਟਾ ਬੁਣਨਾ ਸੀ ਉਹਨੂੰ ਉਲਟਾ, ਧਾਗਾ ਬੈਕ ਸਾਈਡ, ਇੱਕ ਬਿਨਾਂ ਬੁਣੇ ਉਤਾਰਿਆ, ਫੇਰ ਆਪਣੀ ਸਾਈਡ ਉਲਟਾ, ਫੇਰ ਤਿੰਨ ਸਿੱਧੇ, ਫੇਰ ਧਾਗਾ ਆਪਣੀ ਸਾਈਡ, ਇਹਨੂੰ ਉਲਟਾ ਬੁਣਾਂਗੇ, ਜਿਹੜਾ ਬਿਨਾਂ ਬੁਣੇ ਉਤਾਰਿਆ ਉਹਨੂੰ ਇਸ ਤਰ੍ਹਾਂ ਉਤਾਰਾਂਗੇ, ਫਿਰ ਇੱਕ ਉਲਟਾ, ਲਾਸਟ ਵਾਲਾ ਇੱਕ ਇਸ ਤਰ੍ਹਾਂ ਬਣਾ ਲਾਂਗੇ। ਬੈਕ ਸਾਈਡ ਵੀ ਇਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਬਣਾਇਆ ਸੀ ਉਸ ਤਰ੍ਹਾਂ ਇਹ ਸਿਲਾਈ ਬਣਾਉਣੀ ਆ। ਜਿਹੜਾ ਉਧਰ ਉਲਟਾ ਬੁਣੇ ਇੱਧਰ ਸਿੱਧਾ, ਜਿਹੜਾ ਬਿਨਾਂ ਬੁਣੇ ਉਤਾਰਿਆ ਉਹ ਇਸ ਤਰ੍ਹਾਂ ਉਤਾਰਨਾ, ਫਿਰ ਇੱਕ ਸਿੱਧਾ ਬਣਾਇਆ ਹੋਇਆ ਸਿੱਧਾ। ਜਿਸ ਤਰ੍ਹਾਂ ਪਹਿਲੀਆਂ ਦੋ ਸਲਾਈਆਂ ਪਾਈਆਂ ਨੇ ਇਹ ਵੀ ਆਪਾਂ ਉਸ ਤਰ੍ਹਾਂ ਪਾਉਣੀਆਂ ਨੇ। ਇਹ ਬਿਨਾਂ ਬੁਣੇ ਉਤਾਰਿਆ ਇਸ ਤਰ੍ਹਾਂ ਉਤਾਰਾਂਗੇ, ਇਹਨੂੰ ਇਸ ਤਰ੍ਹਾਂ ਬੁਣ ਲਾਂਗੇ, ਫਿਰ ਤਿੰਨ ਉਲਟੇ। ਨਿੱਕੀ ਨਿੱਕੀ ਪੱਤੀ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਲਾਈਕ ਕਮੈਂਟ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ। ਇਹ ਬਿਨਾਂ ਬੁਣੇ ਉਤਾਰਿਆ ਸੀ, ਜਿਹੜਾ ਉਲਟਾ ਬਣਿਆ ਹੋਇਆ ਸੀ ਉਹਨੂੰ ਸਿੱਧਾ ਬਣਾ ਲਾਂਗੇ, ਲਾਸਟ ਵਾਲਾ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਹੁਣ ਆਪਣੀ ਆ ਗਈ ਪੰਜਵੀਂ ਸਿਲਾਈ। ਹੁਣ ਇੱਥੇ ਆਪਾਂ ਨੇ ਡਿਜ਼ਾਈਨ ਚੇਂਜ ਕਰਨਾ ਤੇ ਇੱਥੇ ਆਪਣਾ ਕੰਪਲੀਟ ਹੋ ਜੂ। ਕਿਵੇਂ ਕਰਨਾ ਆਪਾਂ ਨੇ? ਪਹਿਲਾਂ ਧਾਗਾ ਬਿਨਾਂ ਬੁਣੇ ਉਤਾਰਾਂਗੇ। ਜਿਹੜੇ ਹੁਣ ਆਪਾਂ ਉਰੇ ਤਿੰਨ ਸਿੱਧੇ ਬੁਣਦੇ ਹਾਂ, ਉਰੇ ਕਰਦੇ ਹਾਂ, ਹੁਣ ਇਹ ਤਿੰਨ ਸਿੱਧੇ ਇੱਧਰ ਬੁਣਾਂਗੇ, ਜਿਹੜਾ ਇਹ ਡਿਜ਼ਾਈਨ ਹੈ ਇਹ ਇੱਥੇ ਆ ਜਾਊਗਾ। ਹੁਣ ਆਪਾਂ ਜਿਹੜੇ ਇਹ ਪਹਿਲਾਂ ਬਿਨਾਂ ਬੁਣੇ ਧਾਗਾ ਉਤਾਰਦੇ ਸੀ ਉਹਨਾਂ ਨੂੰ ਤਿੰਨ ਨੂੰ ਇਸ ਤਰ੍ਹਾਂ ਸਿੱਧੇ ਬੁਣਾਂਗੇ, ਧਾਗਾ ਆਪਣੀ ਸਾਈਡ, ਜਿਹੜੇ ਤਿੰਨ ਸਿੱਧੇ ਬੁਣੇ ਸੀ ਇਹਨਾਂ ਚੋਂ ਇੱਕ ਉਲਟਾ ਬੁਣ ਲਾਂਗੇ, ਧਾਗਾ ਬੈਕ ਸਾਈਡ, ਇੱਕ ਬਿਨਾਂ ਬੁਣੇ ਉਤਾਰਾਂਗੇ, ਫੇਰ ਧਾਗਾ ਆਪਣੀ ਸਾਈਡ, ਫੇਰ ਇੱਕ ਉਲਟਾ। ਜਿੱਥੇ ਪਹਿਲਾਂ ਆਪਾਂ ਬਿਨਾਂ ਆ ਉਤਾਰਦੇ ਸੀ ਬਿਨਾਂ ਬੁਣੇ, ਉਹਨੂੰ ਆਪਾਂ ਤਿੰਨੇ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਹੀ ਬੁਣ ਲਾਂਗੇ। ਡਿਜ਼ਾਈਨ ਬਸ ਚੇਂਜ ਕੀਤਾ ਇਸ ਤਰ੍ਹਾਂ, ਸੌਰੀ, ਇਹਨੂੰ ਬਿਨਾਂ ਬੁਣੇ ਉਤਾਰਨਾ, ਧਾਗਾ ਫੇਰ ਆਪਣੀ ਸਾਈਡ ਉਲਟਾ, ਫੇਰ ਤਿੰਨ ਸਿੱਧੇ, 1 2 3, ਧਾਗਾ ਆਪਣੀ ਸਾਈਡ ਉਲਟਾ, ਬਿਨਾਂ ਬੁਣੇ ਉਤਾਰਿਆ ਉਲਟਾ, ਫੇਰ ਤਿੰਨ ਸਿੱਧੇ। ਇਸ ਤਰ੍ਹਾਂ ਇਹ ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਇਹੀ ਚਾਰ ਸਲਾਈਆਂ ਅੱਗੇ ਦੇ ਅੱਗੇ ਰਿਪੀਟ ਹੁੰਦੇ ਜਾਣਗੀਆਂ। ਹੁਣ ਦੁਬਾਰਾ ਫਿਰ ਬੈਕ ਸਾਈਡ ਉਸ ਤਰ੍ਹਾਂ, ਜਿਹੜੇ ਹੁਣ ਆਪਾਂ ਇੱਧਰ ਵੀ ਚੇਂਜ ਕੀਤਾ ਤਾਂ ਇੱਧਰ ਵੀ ਚੇਂਜ ਹੋਊਗਾ। ਜਿਹੜੇ ਹੁਣ ਆਪਾਂ ਉੱਧਰ ਸਿੱਧੇ ਬਣਾਇਆ ਤਿੰਨ, ਉਹਨਾਂ ਨੂੰ ਇੱਧਰ ਉਲਟੇ ਬਣਾਵਾਂਗੇ। ਇਸ ਤਰ੍ਹਾਂ ਇਹ ਤਿੰਨ ਆਪਣੇ ਉਲਟੇ ਬਣ ਜਾਣਗੇ। ਜਿਹੜਾ ਧਾਗਾ ਆਪਾਂ ਉੱਧਰ ਉਲਟਾ ਬਣਾ ਉਹਨੂੰ ਇੱਕ ਸਿੱਧਾ, ਜਿਹੜਾ ਉੱਧਰ ਬਿਨਾਂ ਬੁਣੇ ਉਤਾਰਿਆ ਉਹ ਇਸ ਤਰ੍ਹਾਂ ਉਤਾਰਾਂਗੇ, ਫਿਰ ਇੱਕ ਉਲਟਾ ਤੇ ਫਿਰ ਤਿੰਨ ਸਿੱਧੇ। ਇਸ ਤਰ੍ਹਾਂ ਆਪਾਂ ਇਹ ਸਾਰੇ ਡਿਜ਼ਾਈਨ ਨੂੰ ਬਣਾਉਂਦੇ ਜਾਵਾਂਗੇ। ਬਹੁਤ ਹੀ ਪਿਆਰਾ ਬਣ ਕੇ ਆਉਂਦਾ, ਬਣਾ ਕੇ ਜ਼ਰੂਰ ਵੇਖਿਓ। ਤੇ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਕੋਲੇ ਬਣਿਆ ਹੋਇਆ ਇਹ ਕਿਸ ਤਰ੍ਹਾਂ ਲੱਗਦਾ ਹੈਗਾ। ਇਸ ਤਰ੍ਹਾਂ ਤਿੰਨ ਉਲਟੇ, ਇੱਕ ਸਿੱਧਾ, ਬਿਨਾਂ ਬੁਣੇ ਉਤਾਰਾਂਗੇ, ਫਿਰ ਇੱਕ ਸਿੱਧਾ, ਫਿਰ ਤਿੰਨ ਉਲਟੇ ਤੇ ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਹੀ ਬੁਣ ਲਾਂਗੇ।
ਇਸ ਤਰ੍ਹਾਂ ਇਹ ਆਪਣਾ ਬਣ ਕੇ ਆਉਂਦਾ। ਤੇ ਇੱਕ ਆਪਣਾ ਹੋਰ ਬਣਾ ਕੇ ਰੱਖਿਆ ਹੋਇਆ, ਤੁਹਾਨੂੰ ਦਿਖਾਉਣਾ ਵੀ ਕਿਵੇਂ ਬਣ ਕੇ ਆਉਂਦਾ ਇਹ। ਇਸ ਤਰ੍ਹਾਂ ਇਹ ਆਪਣਾ ਸਾਰਾ ਬਣ ਕੇ ਆਊਗਾ। ਚਾਰ ਸਲਾਈਆਂ ਨੇ, ਬਸ ਉਹੀ ਅੱਗੇ ਦੇ ਅੱਗੇ ਰਿਪੀਟ ਕਰੀਆਂ ਜਾਣੀਆਂ ਨੇ। ਬਹੁਤ ਹੀ ਪਿਆਰਾ ਡਿਜ਼ਾਈਨ ਤੇ ਬਿਲਕੁਲ ਸੌਖਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।